او ਪੜ੍ਹ ਲੋ ਕੰਜਰੋ, ਪੜ੍ਹ ਲੋ, ਪੜ੍ਹ ਲੋ, ਅੱਗੇ ਕੰਮ ਆਣਾ ਹੈਗਾ, ਪੜ੍ਹ ਲੋ, ਪੜ੍ਹ ਲੋ। ਜੇ ਨਾ ਪੜ੍ਹੇ ਨਾ, ਚੱਕਿਆ ਤੇ ਸਵੇਰ ਨਾਲ ਟਿੱਪਣ, ਖੜੇ ਹੋਏ ਬੁੱਤ ਕੋਲ, ਉੱਥੋਂ ਆਵੇ ਹੱਥੀਂ ਸੱਟੀ ਪੱਲੀ ਵਿੱਚ, ਚੱਲ ਬਈ ਨਰਮਿਆਂ ਤੇ। ਉੱਥੋਂ ਨਰਮਾ ਚੱਕ ਕੇ ਆਏ, ਹਾਂ, ਜਾਂਦੀ ਬਾਕੀ ਤੇ ਜਾਓਗੇ। ਤਾਂ ਬੱਚਿਓ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ। ਤੇ ਇਹੀ ਹੈਪੀ ਦੀਵਾਲੀ ਤੁਸੀਂ ਆਪਦੀ ਪੱਕੀ ਕਾਪੀ ਤੇ 700-800 ਵਾਰ ਲਿਖ ਕੇ ਲਿਆਉਣਾ। ਤੇ ਜਿਹੜੇ ਇਹਦਾ ਪੈਰਾ ਜਿਹੜਾ ਤੁਹਾਡੀ ਕਿਤਾਬ 'ਚ ਹੈਗਾ, ਉਹ ਤੁਸੀਂ 10 ਵਾਰ ਲਿਖ ਕੇ ਲਿਆਉਣਾ ਹੈ। ਤੇ ਉਹਦਾ ਜਿਹੜਾ ਪੰਜਾਬੀ ਦੀ ਜਿਹੜੀ ਕਿਤਾਬ ਹੈ, ਉਹਦਾ ਪਹਿਲਾ, ਦੂਜਾ, ਤੀਜਾ, ਪੰਜਵਾਂ, ਛੇਵਾਂ, ਸੱਤਵਾਂ, ਸੱਤ ਥੋੜ੍ਹੇ ਨੇ, ਸੱਤਵਾਂ, ਨੌਵਾਂ, 10ਵਾਂ, 11ਵਾਂ। ਬੇਟਾ, ਪੜ੍ਹ ਪੁੜ੍ਹ ਲਿਆ ਕਰੋ ਤੁਸੀਂ ਯਾਰ। ਜੇ ਪੜ੍ਹੋ ਲਿਖੋਗੇ ਤਾਂ ਹੀ ਆਪਣੇ ਪਾਪਾ ਦੇ ਬਿਜ਼ਨਸ ਵੱਲ ਧਿਆਨ ਦਿਓਗੇ ਤੁਸੀਂ। ਜੇ ਤੁਹਾਨੂੰ ਕੁਛ ਆਉਂਦਾ ਹੀ ਨਹੀਂ ਹੋਊਗਾ, ਫਿਰ ਬਿਜ਼ਨਸ ਵੱਲ ਤੁਹਾਡਾ ਧਿਆਨ ਕੀ ਜਾਣਾ? ਔਰ ਮੈਂ ਕੱਲ੍ਹ ਵੇਖਿਆ ਦੋ ਮੁੰਡਿਆਂ ਨੂੰ ਬਾਹਰ ਮੱਛਰੀ ਜਾਣ। ਐ ਨਹੀਂ ਚੱਲਣਾ ਪੁੱਤਰ, ਪੜ੍ਹ ਲਓ, ਤਾਂ ਹੀ ਪਾਪਾ ਦੇ ਬਿਜ਼ਨਸ ਵੱਲ ਧਿਆਨ ਦਿਓਗੇ। ਓ ਪੜ੍ਹ ਲੋ ਕੰਜਰੋ, ਪੜ੍ਹ ਲੋ, ਪੜ੍ਹ ਲੋ, ਅੱਗੇ ਕੰਮ ਆਣਾ ਹੈਗਾ, ਪੜ੍ਹ ਲੋ, ਪੜ੍ਹ ਲੋ। ਜੇ ਨਾ ਪੜ੍ਹੇ ਨਾ, ਚੱਕਿਆ ਤੇ ਸਵੇਰ ਨਾਲ ਟਿੱਪਣ, ਖੜੇ ਹੋਏ ਬੁੱਤ ਕੋਲ, ਉੱਥੋਂ ਆਵੇ ਹੱਥੀਂ ਸੱਟੀ ਪੱਲੀ ਵਿੱਚ, ਚੱਲ ਬਈ ਨਰਮਿਆਂ ਤੇ। ਉੱਥੋਂ ਨਰਮਾ ਚੱਕ ਕੇ ਆਏ, ਹਾਂ, ਜਾਂਦੀ ਬਾਕੀ ਤੇ ਜਾਓਗੇ, ਟੌਰ ਨਾਲ ਬਹਿ ਜਾਂਦੀ ਬਾਕੀ ਮੁੱਠੀਆਂ ਭਰਦੇ ਆਓ ਲੱਤਾਂ ਨੂੰ। ਜੇ ਕੋਈ ਦੋ ਆਨੇ ਨਾ ਪੜ੍ਹੇ ਨਾ, ਤੇ ਤੁਹਾਨੂੰ ਕਿਸੇ ਦਿਹਾੜੀ ਤੇ ਨਹੀਂ ਰੱਖਣਾ। ਜਿੱਥੇ ਦੋ ਬਟੇ ਛੇ ਖੜਕਾ ਦਿਓ। ਐਵੇਂ ਕਿਸੇ ਬੰਦਾ ਕੋਠੀ ਤੋਂ ਮੰਗੋ ਤੇ ਤੁਸੀਂ ਜਿੱਥੇ ਚਾਰ ਬਟੇ ਤੇ ਤੁਰਨਾ ਹੈ, ਉਸ ਤੁਸੀਂ ਛੇ ਖੜਕਾ ਦਿਓ। ਇਹ ਤਾਂ ਪੜ੍ਹੇ ਲਿਖੇ ਦਾ ਕੰਮ ਹੈ ਦਿਹਾੜੀ ਵੀ। ਚਾਰ ਅੱਖਰ ਆਂਦੇ ਆ, ਦਿਹਾੜੀ ਤੋਂ ਰੱਖਣ ਦੇ ਤਾਂ ਤੁਸੀਂ ਮਰੋ ਤੇ ਐਵੇਂ। ਤੂੰ ਬੇਟਾ ਸ਼ਾਂਤ ਹੋ ਜਾਓ, ਬੇਟਾ, ਬੇਟਾ ਸ਼ਾਂਤ ਹੋ ਜਾਓ, ਬੇਟਾ ਜੀ। ਹਾਂਜੀ ਬੇਟਾ ਜੀ, ਇੰਨਾ ਸ਼ੋਰ ਕਿਉਂ ਆ ਰਿਹਾ? ਮੈਡਮ ਵੀ ਤੰਗ ਕਰ ਰਹੇ ਨੇ ਬੱਚੇ, ਕਾਫੀ ਟਾਈਮ ਹੋ ਗਿਆ ਰੌਲਾ ਪਾਈ ਜਾਂਦੇ ਨੇ। ਬੇਟਾ ਜੀ, ਇੰਨਾ ਨਹੀਂ ਸ਼ੋਰ ਪਾਈਦਾ ਹੁੰਦਾ, ਮੈਡਮ ਤੁਹਾਨੂੰ ਪੜ੍ਹਾਉਣ ਲੱਗੇ ਨੇ ਯਾਰ। ਇੰਨੇ ਮੈਡਮ ਇੰਟੈਲੀਜੈਂਟ ਨੇ ਜਿਹੜੇ ਤੁਹਾਨੂੰ ਪੜ੍ਹਾਉਣ ਲੱਗੇ ਨੇ। ਪੜ੍ਹ ਲਓ ਯਾਰ, ਸਾਨੂੰ ਐਡੇ ਸੋਹਣੇ ਮੈਡਮ, ਉਹ ਸਾਨੂੰ ਐਡੇ ਇੰਟੈਲੀਜੈਂਟ ਮੈਡਮ ਪੜ੍ਹਾਉਂਦੇ ਹੁੰਦੇ ਸੀ, ਕਦੋਂ ਦਾ ਪੜ੍ਹ ਲੈਣਾ ਸੀ। ਪੜ੍ਹ ਲਓ ਯਾਰ, ਪੜ੍ਹ ਲਓ। ਬੇਟਾ ਸ਼ਾਂਤ ਹੋ ਜਾਓ, ਬੇਟਾ, ਬੇਟਾ ਸ਼ਾਂਤ ਹੋ ਜਾਓ, ਬੇਟਾ ਜੀ।
ਓਏ, ਚੁੱਪ ਨਹੀਂ ਆਉਂਦੀ ਤੈਨੂੰ? ਹਾਂਜੀ ਮੈਡਮ, ਦੱਸੋ, ਤੰਗ ਕਰਦੇ ਨੇ? ਹਾਂਜੀ ਸਰ, ਕਾਫੀ ਟਾਈਮ ਹੋ ਗਿਆ ਰੌਲਾ ਪਾਈ ਜਾਂਦੇ। ਤੁਸੀਂ ਮੈਡਮ ਦੀ ਗੱਲ ਸੁਣਦੇ ਨਹੀਂ? ਇੰਨੇ ਸੋਹਣੇ ਮੈਡਮ, ਇੰਨੇ ਇੰਟੈਲੀਜੈਂਟ ਮੈਡਮ ਤੁਹਾਨੂੰ ਪੜ੍ਹਾਉਣ ਲੱਗੇ ਨੇ। ਪੀਰੀਅਡ ਕਿਹੜਾ ਤੁਹਾਡਾ? ਮੈਡਮ, ਤੁਹਾਡਾ ਪੀਰੀਅਡ ਆ? ਨਹੀਂ ਸਰ, ਮੇਰਾ ਤਾਂ ਹੈ ਨਹੀਂ, ਉਹ ਸ਼ਵੇਤਾ ਮੈਡਮ ਅੱਜ ਆਈ ਨਹੀਂ, ਉਹਨਾਂ ਦੇ ਅੱਜ ਮੈਰਿਜ ਏ, ਤਾਂ ਕਰਕੇ ਪੀਰੀਅਡ ਤਾਂ ਖਾਲੀ ਹੈ, ਤਾਂ ਮੈਂ ਆ ਗਈ ਸੀ। ਜ਼ਰੂਰ ਸ਼ੋਰ ਪਾਈ ਜਾਂਦੇ ਨੇ ਬਹੁਤ ਹੀ। ਚਲੋ ਚੁੱਪ ਕਰ ਕਰਕੇ ਗਰਾਊਂਡ 'ਚ ਚੱਲੋ ਤੁਸੀਂ। ਜੇ ਕਿਸੇ ਆਵਾਜ਼ ਕੀਤੀ ਨਾ, ਚਲੋ ਲਾਈਨ ਬਣਾ ਕੇ ਚੱਲੋ, ਲਾਈਨ ਬਣਾ ਕੇ। ਮੈਡਮ, ਤੁਸੀਂ ਕੋਈ ਨਹੀਂ, ਆਰਾਮ ਕਰ ਲਓ। Thank you sir. ਬੇਟਾ, ਕੱਲ੍ਹ ਦੀ ਤੈਨੂੰ ਹੈਪੀ ਦੀਵਾਲੀ ਮੇਰੇ ਵੱਲੋਂ। ਤੇ ਬੇਟਾ, ਕੱਲ੍ਹ ਤੁਹਾਨੂੰ ਕੰਮ ਥੋੜ੍ਹਾ ਬਹੁਤ ਹੀ ਦੇਵਾਂਗੇ, ਪ੍ਰਿੰਸੀਪਲ ਦਾ ਆਰਡਰ ਹੈ ਵੀ ਬੱਚਿਆਂ ਨੂੰ ਦੇ ਦਿਓ ਥੋੜ੍ਹਾ ਜਿਹਾ ਹੋਮਵਰਕ। ਤੇ ਬੇਟਾ ਜੀ, ਸਿਰਫ ਕੀ ਕਰਨਾ ਹੈ ਤੁਸੀਂ, ਹੈਪੀ ਦੀਵਾਲੀ ਦਾ ਤੁਸੀਂ ਕਾਰਡ ਬਣਵਾ ਕੇ ਲੈ ਕੇ ਆਇਆ ਜੀ, ਠੀਕ ਹੈ, ਮੇਰੇ ਵਾਸਤੇ। ਜਿਹਦਾ ਸੋਹਣਾ ਲੱਗਣਾ ਪ੍ਰਾਈਜ਼ ਦੇਵਾਂਗੇ, ਜਿਊਲਰੀ ਬਾਕਸ ਮੇਰੇ ਵੱਲੋਂ, ਠੀਕ ਹੈ। ਤੇ ਹੈਪੀ ਦੀਵਾਲੀ। ਬੱਚਿਓ, ਪ੍ਰਿੰਸੀਪਲ ਦੇ ਇਹ ਆਰਡਰ ਨੇ ਕਿ ਬੱਚਿਆਂ ਨੂੰ ਬਿਨਾਂ ਕੱਲ੍ਹ ਦੀ ਛੁੱਟੀ ਦੀਵਾਲੀ ਦਾ ਕੰਮ ਦਿੱਤੇ ਘਰੇ ਘੱਲ ਦਿਓ। ਪਰ ਮੇਰਾ ਮਨ ਹੈ, ਨਹੀਂ ਮੰਨਦਾ। ਤਾਂ ਬੱਚਿਓ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ। ਤੇ ਇਹੀ ਹੈਪੀ ਦੀਵਾਲੀ ਤੁਸੀਂ ਆਪਦੀ ਪੱਕੀ ਕਾਪੀ ਤੇ 700-800 ਵਾਰ ਲਿਖ ਕੇ ਲਿਆਉਣਾ। ਤੇ ਜਿਹੜੇ ਇਹਦਾ ਪੈਰਾ ਜਿਹੜਾ ਤੁਹਾਡੀ ਕਿਤਾਬ 'ਚ ਹੈਗਾ, ਉਹ ਤੁਸੀਂ 10 ਵਾਰ ਲਿਖ ਕੇ ਲਿਆਉਣਾ ਹੈ। ਤੇ ਉਹਦਾ ਜਿਹੜਾ ਪੰਜਾਬੀ ਦੀ ਜਿਹੜੀ ਕਿਤਾਬ ਹੈ, ਉਹਦਾ ਪਹਿਲਾ, ਦੂਜਾ, ਤੀਜਾ, ਪੰਜਵਾਂ, ਛੇਵਾਂ, ਸੱਤਵਾਂ, ਸੱਤ ਥੋੜ੍ਹੇ ਨੇ, ਅੱਠਵਾਂ, ਨੌਵਾਂ, 10ਵਾਂ, 11ਵਾਂ, 11 ਤੱਕ ਤੁਸੀਂ ਉਹਦੇ ਪ੍ਰਸ਼ਨ ਉੱਤਰ ਕਰਕੇ ਲੈ ਕੇ ਆਉਣੇ ਨੇ, ਠੀਕ ਹੈ। ਆਉਂਦੇ ਤੁਹਾਡਾ ਟੈਸਟ ਲਵਾਂਗੇ। ਇਹ ਨਾ ਸਮਝੋ ਮੈਂ ਚੈੱਕ ਨਹੀਂ ਕਰਨਾ, ਚੈੱਕ ਤਾਂ ਕਰੂੰਗਾ ਮੈਂ ਆ ਕੇ, ਟੈਨਸ਼ਨ ਨਾ ਲਓ ਤੁਸੀਂ। ਤੇ ਉਹ ਆਪਣੇ ਇੱਕ ਤਾਂ ਸਕ੍ਰੈਪ ਬੁੱਕ, ਉਹ ਕਹਿੰਦੀ ਮੈਨੂੰ ਨਹੀਂ ਪਤਾ, ਉਹਨੂੰ ਚੱਕੋ ਤੁਸੀਂ। ਜਿਹੜੀ ਤੁਹਾਡੀ ਪੱਕੀ ਕਾਪੀ ਹੈ, ਉਹ ਤੁਸੀਂ ਵੱਖਰੀ ਬਣਾ ਕੇ ਆਉਣੀ। ਜਿਹੜਾ ਕੰਮ ਤੁਹਾਨੂੰ ਦਿੱਤਾ ਹੈ, ਇਹ ਦੋ ਤਿੰਨ ਵਾਰੀ ਰਿਵੀਜ਼ਨ ਕਰਕੇ ਦੋ ਤਿੰਨ ਵਾਰੀ ਲਿਖ ਕੇ ਇਹੀ ਕੰਮ। ਤੇ ਬੱਚਿਓ, ਇਸ ਦੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ ਮੇਰੇ ਵੱਲੋਂ। ਤੁਹਾਡੀ ਕੱਲ੍ਹ ਦੀ ਛੁੱਟੀ ਬਹੁਤ ਹੀ ਵਧੀਆ ਬੀਤੇ। ਪਰਸੋਂ ਛੁੱਟੀ ਹੈ, ਚੌਥ ਮੈਂ ਆਊਂਗਾ, ਠੀਕ ਹੈ, ਕਿਉਂਕਿ ਮੇਰੀ ਕਿਹੜਾ ਬਦਲੀ ਹੋਣ ਲੱਗੀ ਹੈ।